ਤੁਰੇ ਫਿਰੇ
ਨਾ, ਚਾਹੇ ਪਾਣੀ ਛੱਡ ਕੇ ਭੱਜਿਆ ਫਿਰੇ ਬੰਦਾ, ਨਾ ਪੈਰ ਤਿਲਕੇ ਨਾ ਵਾਸਤਾ।
ਹੱਥ ਨਹੀਂ ਭੱਜਦੇ ਹੋਵੋਗੇ।
ਮੈਂ ਹੱਥ ਨਹੀਂ, ਸਾਰਾ ਦਿਨ ਹੀ ਭੱਜਿਆ ਫਿਰਦਾ ਸੀ। ਪਰ ਹੁਣ ਲਵਾਏ ਤਾਂ ਹੁਣ ਪਤਾ ਲੱਗਦਾ ਵੀ ਜਿਵੇਂ ਵਾਕਈ ਚੀਜ਼ ਹੈਗੀ ਆ।
ਸਿਰਾ ਹੈ।
ਸਿਰਾ।
ਆਈ ਲਵ you ਬੇਬੇ ਬਾਪੂ ਹੈ ਤੇ ਸਿੱਧੂ ਲਿਖਿਆ ਹੋਇਆ, ਗੋਤ ਆ ਸਿੱਧੂ ਹੈ।
ਹਾਂ ਬਾਈ।
ਠੀਕ ਹੈ।
ਰਿਸ਼ਤੇਦਾਰ ਤਾਂ ਕਹੀ ਜਾਂਦੇ ਵੀਡੀਓ ਵੀਡੀਓ ਪਾਓ ਅਸੀਂ। ਹਾਂ, ਵੀ ਲਵਾਉਣਾ ਵਿੱਚ ਕਦੋਂ ਬੰਦਿਆਂ ਨੇ।
ਲਵਾਉਣਾ ਵੀ ਦੇਖ ਕੇ ਲਵਾਵਾਂਗੇ, ਹੈਂ?
ਹਾਂ।
ਜੇ ਆਹ ਫਰਸ਼ ਦੀ ਗੱਲ ਕਰੀਏ, ਇਹ ਫਰਸ਼ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓਗੇ ਵੀ ਇਹਦੇ ਫਾਇਦੇ ਕੀ ਨੇ, ਜੇ ਨੁਕਸਾਨ ਹੈਗਾ ਉਹ ਵੀ ਦੱਸੋ ਹਨਾ। ਲਓ ਜੀ ਦੋਸਤੋ, ਅੱਜ ਤੁਹਾਨੂੰ ਇੱਕ ਮਿਸਤਰੀ ਦੀ ਕਾਰਾਗਰੀ ਦਿਖਾਉਣ ਜਾ ਰਹੇ ਹਾਂ। ਬਾਕੀ ਤੁਸੀਂ ਆਹ ਦੇਖ ਲਓ, ਜਿਹੜੇ ਡਿਜ਼ਾਈਨ ਪਾਏ ਹੋਏ ਨੇ, welcome ਲਿਖਿਆ ਹੋਇਆ, ਮੋਰਨੀਆਂ ਬਣਾਈਆਂ ਹੋਈਆਂ ਨੇ। ਇਹ ਸਿਰਫ ਇੱਟਾਂ ਦੀਆਂ ਹੀ ਬਣਾਈਆਂ ਨੇ, ਕੋਈ ਹੋਰ ਚੀਜ਼ ਇਹਦੇ ਵਿੱਚ ਯੂਜ਼ ਨਹੀਂ ਕਰੀ। ਤੇ ਬਾਕੀ ਆਪਾਂ ਮਿਸਤਰੀ ਵੀਰ ਨਾਲ ਤੇ ਜਿਨ੍ਹਾਂ ਵੀਰਾਂ ਨੇ ਇਹ ਕੋਠੀ ਦੇ ਵਿੱਚ ਫਰਸ਼ ਲਗਵਾਇਆ, ਉਹਨਾਂ ਨਾਲ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਤੇ ਬਾਕੀ ਕਮੈਂਟਾਂ ਦੇ ਵਿੱਚ ਤੁਸੀਂ ਵੀ ਦੱਸੀ ਜਾਇਓ ਵੀ ਕਿਵੇਂ ਲੱਗੀ ਜਾਂਦਾ ਕੰਮ ਤੇ ਫਰਸ਼ ਸੋਹਣਾ ਲੱਗਦਾ ਕਿ ਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਹੋ ਜੀ?
ਹਾਂ, ਬਹੁਤ ਵਧੀਆ।
ਮਿਸਤਰੀ ਸਿੰਘ ਜੀ ਹੈ।
ਹਾਂਜੀ ਜੀ।
ਤੇ ਜੇ ਆਹ ਫਰਸ਼ ਦੀ ਗੱਲ ਕਰੀਏ, ਇਹ ਫਰਸ਼ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓਗੇ ਵੀ ਇਹਦੇ ਫਾਇਦੇ ਕੀ ਨੇ, ਜੇ ਨੁਕਸਾਨ ਹੈਗਾ ਉਹ ਵੀ ਦੱਸੋ ਹਨਾ।
ਨਹੀਂ ਦੇਖੋ ਬਾਈ ਜੀ, ਇਹ ਹੈ ਜਿਹੜਾ ਫਾਇਦਾ ਹੀ ਫਾਇਦਾ। ਤੇ ਇੱਕ ਤਾਂ ਆਪਣਾ ਮੰਨ ਲਓ ਵੀ ਮਿੱਟੀ ਦੀ ਇੱਟ ਹੈ। ਤੇ ਨੰਬਰ 2 ਤੇ ਜਿਸ ਤਰ੍ਹਾਂ ਆਮ ਲੋਕ ਲੌਕ ਇੱਟ ਲਵਾ ਲੈਂਦੇ ਆ, ਤੇ ਉਹਦੀ ਕਿਸੇ ਵੀ ਹਿਸਾਬ ਤੇ ਸਫਾਈ ਨਹੀਂ ਹੁੰਦੀ। ਤੇ ਦਰਜਾਂ ਦੇ ਵਿੱਚ ਰੇਤਾ ਰਹਿੰਦਾ, ਇਹ 'ਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਤੇ ਗਰਮੀ ਦੇ ਵਿੱਚ ਉਹ ਤਪਦੀ ਬਹੁਤ ਹੈ, ਇਹ ਤਪਦੀ ਨਹੀਂ ਹੈਗੀ।
ਤਪਦੀ ਨਹੀਂ ਹੈਗੀ।
ਹਾਂਜੀ।
ਤੇ ਬਾਕੀ ਜਿਵੇਂ ਆਪਾਂ ਗੱਲ ਕਰੀਏ ਮੀਂਹ ਕਣੀ ਦੇ ਵਿੱਚ ਜਾਂ ਉਦਾਂ ਆਪਾਂ ਫਰਸ਼ ਵਗੈਰਾ ਧੋਣੇ ਆ।
ਮਰਜ਼ੀ ਤੁਰੇ ਫਿਰੋ, ਕੋਈ ਚੱਕਰ ਨਹੀਂ। ਮੰਨ ਲਓ ਕੋਈ ਪੈਰ ਫਿਸਲਣ ਦਾ ਡਰ ਨਹੀਂ। ਨਹੀਂ ਆਪਾਂ ਆਮ ਫਰਸ਼ ਲਵਾ ਲੈਂਦੇ ਆ, ਉਹਦੇ ਤੇ ਤਿਲਕਦੇ ਆ, ਚੂਲੇ ਤੜਾਉਣੇ ਆ। ਇਹ ਤੇ ਇਹੀ ਜਿਹੀ ਕੋਈ ਡਰ ਵਾਲੀ ਮਰਜ਼ੀ ਤੁਰੇ ਫਿਰੋ।
ਦਿੱਕਤ ਨਹੀਂ ਆਉਂਦੀ। ਠੀਕ ਹੈ, ਮਤਲਬ ਫਾਇਦੇ ਹੀ ਫਾਇਦੇ ਨੇ।
ਫਾਇਦੇ ਹੀ ਫਾਇਦੇ ਆ ਬਾਈ।
ਤੇ ਜਿਵੇਂ ਆਪਾਂ ਗੱਲ ਕਰੀਏ, ਜਿਹੜਾ ਅੱਜ ਕੱਲ੍ਹ ਮਹਿੰਗੀ ਟੁਕੜੀ ਆਉਂਦੀ ਆ, ਉਹਦੇ ਨਾਲੋਂ ਫਰਕ ਹੈਗਾ ਕੋਈ ਮਾੜਾ ਮੋਟਾ?
ਨਹੀਂ ਬਾਈ ਜੀ, ਖਰਚਾ ਇਹਦਾ ਜਿਵੇਂ ਲੌਕ ਇੱਟ ਦੇ ਬਰਾਬਰ ਹੀ ਪੈ ਜਾਂਦਾ, ਨਾਰਮਲ ਹੀ ਖਰਚਾ।
ਮਤਲਬ ਉਹਦੇ ਨਾਲੋਂ ਘੱਟ ਹੀ ਪੈਂਦਾ ਉਹ ਹੈ?
ਬਰਾਬਰ ਹੀ ਮੰਗੂ ਆ।
ਬਰਾਬਰ ਜੇ ਮੰਗੂ ਹੈ, ਠੀਕ ਹੈ। ਲੌਕ ਇੱਟ ਲਾ ਲਓ, ਚਾਹੇ ਦੂਜੀ ਆਪਾਂ ਕਹਿ ਦਈਏ, ਜਿਹੜੀ ਮਰਜ਼ੀ ਟੁਕੜੀ ਲਾ ਲਓ, ਮਹਿੰਗੀ ਤੋਂ ਮਹਿੰਗੀ, ਸਾਰੀਆਂ ਨੂੰ ਫਾਇਦੇ 'ਚ ਹੈ। ਤੇ ਬਾਕੀ ਇਹਨਾਂ ਵੀਰਾਂ ਨੇ ਲਵਾਇਆ, ਤੁਸੀਂ ਲਵਾਇਆ ਬਾਈ ਜੀ?
ਹਾਂ, ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ?
ਹਾਂ, ਠੀਕ ਹੈ ਬਾਈ।
ਤੇ ਜੇ ਗੱਲ ਕਰੀਏ ਬਾਈ, ਇਹ ਕਿਵੇਂ ਜੇ ਤੁਹਾਨੂੰ ਸੁੱਝਿਆ ਵੀ ਆਹ ਚੀਜ਼ ਲਵਾਈਏ ਆਪਾਂ?
ਇਹ ਆਪਾਂ ਐ ਵੀਡੀਓ ਦੇਖ ਕੇ ਬਈ ਆਪਾਂ ਨੂੰ ਲੱਗਿਆ।
ਠੀਕ ਹੈ।
ਹਾਂ, ਵੀ ਚੀਜ਼ ਠੀਕ ਹੈ ਇਹ।
ਠੀਕ ਹੈ।
ਪਰ ਹੁਣ ਲਵਾਏ ਤਾਂ ਹੁਣ ਪਤਾ ਲੱਗਦਾ ਵੀ ਜਿਵੇਂ ਵਾਕਈ ਚੀਜ਼ ਹੈਗੀ ਆ।
ਸਿਰਾ ਹੈ।
ਸਿਰਾ।
ਤੇ ਘਰੇ ਫਿਰ ਕੋਈ ਦਿੱਕਤ ਵਾਲੀ ਗੱਲ ਤਾਂ ਨਹੀਂ ਹੈਗੀ ਤੁਰੇ ਫਿਰੇ
ਨਾ, ਚਾਹੇ ਪਾਣੀ ਛੱਡ ਕੇ ਭੱਜਿਆ ਫਿਰੇ ਬੰਦਾ, ਨਾ ਪੈਰ ਤਿਲਕੇ ਨਾ ਵਾਸਤਾ।
ਹੱਥ ਨਹੀਂ ਭੱਜਦੇ ਹੋਵੋਗੇ।
ਮੈਂ ਹੱਥ ਨਹੀਂ, ਸਾਰਾ ਦਿਨ ਹੀ ਭੱਜਿਆ ਫਿਰਦਾ ਸੀ। ਬਾਕੀ ਸਿਰੇ ਕਿਹੜਾ ਮਿਸਤਰੀ ਨੇ ਲਾਈ ਆ, ਉਹ ਬਾਈ ਉਦੋਂ ਵੀ ਸਿਰਾ ਤੀ ਮਤਲਬ।
ਕਿਵੇਂ?
ਸਫਾਈ ਸਫੂਈ ਬਾਹਲੀ ਤੀ ਇੱਕ ਤਾਂ, ਇੱਕ ਬੰਦਾ ਬਾਹਲਾ ਵਧੀਆ ਤੀ ਮੰਨ ਕੇ।
ਪਹਿਲਾਂ ਮਿਸਤਰੀ ਭੱਜ ਕੇ ਦੇਖਿਆ ਉਹਨੇ ਤੇ।
ਹਾਂ, ਮਿਸਤਰੀ।
ਭਜਾਇਆ ਸੀ ਉਹਨੂੰ?
ਉਹਦਾ ਭੱਜਿਆ ਫਿਰਿਆ, ਉਹਦਾ ਸਾਨੂੰ ਭਜਾ ਭਜਾ ਦੇਖਦਾ ਸੀ ਵੀ ਦੇਖੋ ਤੁਸੀਂ ਫਰਸ਼ 'ਚ ਕੋਈ ਦਿੱਕਤ ਤਾਂ ਨਹੀਂ।
ਠੀਕ ਹੈ, ਪੈਸੇ ਪੂਸੇ ਤਾਂ ਨਹੀਂ ਬਾਹਲੇ ਲੱਗੇ ਜੀ ਆਪਾਂ?
ਨਾ, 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 ਨਾਰਮਲ ਹੀ ਹੈ।
ਨਾਰਮਲ।
ਡਰ ਹੀ ਵੱਡਾ ਇਹਦਾ ਚੀਜ਼ ਦਾ।
ਹਾਂ, ਉਹ ਆ ਹਊਆ।
ਐ ਫੁੱਲ ਹੈਂ? ਹਾਂ।
ਹਊਆ।
ਹਾਂ, ਹਾਂ।
ਠੀਕ ਹੈ, ਹੁਣ ਖੁਸ਼ ਹੈ ਸਾਰਾ ਪਰਿਵਾਰ?
ਮੈਂ ਜਮਾ।
ਤੇ ਰਿਸ਼ਤੇਦਾਰ ਵੀ ਕਹਿੰਦੇ ਹੋਣਗੇ ਨਾ?
ਰਿਸ਼ਤੇਦਾਰ ਤਾਂ ਕਹੀ ਜਾਂਦੇ ਵੀਡੀਓ ਵੀਡੀਓ ਪਾਓ ਅਸੀਂ। ਹਾਂ। ਹਾਂ, ਵੀ ਲਵਾਉਣਾ ਵਿੱਚ ਕਦੋਂ ਬੰਦਿਆਂ ਨੇ।
ਲਵਾਉਣਾ ਵੀ ਦੇਖ ਕੇ ਲਵਾਵਾਂਗੇ, ਹੈਂ?
ਹਾਂ। ਵੀ ਲੋਕ ਟਾਇਲ ਨਾਲ ਸੌਦਾ ਲੋਟ ਆ ਇਹ।
ਠੀਕ ਹੈ।
ਹਾਂ, ਉਹ ਚੋਂ ਰੇਤਾ ਰੂਤਾ ਨਿਕਲ ਜਾਂਦਾ, ਸਫਾਈ ਨਹੀਂ ਹੁੰਦੀ।
ਫਿਰ ਡਿਜ਼ਾਈਨ ਆਹ ਜਿਵੇਂ ਹੁਣ ਉਹ ਪਵਾਏ ਹੋਏ ਨੇ, ਉਹ ਤੁਹਾਡੀ ਆਪਦੀ ਚੁਆਇਸ ਆ?
ਹਾਂ।
ਠੀਕ ਹੈ।
ਆਪ ਕਹਿ ਕੇ ਪਵਾਇਆ ਬਾਈ ਇਹਨੇ।
ਇਹ ਫਿਰ ਮਿਸਤਰੀ ਕੱਟ ਕੇ ਲਾਉਣਾ ਸਾਰਾ?
ਹਾਂਜੀ ਬਾਈ, ਸਾਰੇ ਕੱਟ ਕੇ।
ਠੀਕ ਹੈ। ਆਈ ਲਵ you ਬੇਬੇ ਬਾਪੂ ਹੈ ਤੇ ਸਿੱਧੂ ਲਿਖਿਆ ਹੋਇਆ, ਗੋਤ ਆ ਸਿੱਧੂ ਹੈ?
ਹਾਂ ਬਾਈ।
ਠੀਕ ਹੈ। ਸੋ ਦੋਸਤੋ, ਵੀਡੀਓ ਕਿਵੇਂ ਲੱਗੀ ਦੱਸਿਓ ਜਰੂਰ। ਤੇ ਬਾਕੀ ਜੇ ਕਿਸੇ ਨੇ ਫਰਸ਼ ਇਦਾਂ ਦਾ ਲਵਾਉਣਾ ਹੁੰਦਾ ਤੇ ਆਪਾਂ ਮਿਸਤਰੀ ਵੀਰ ਦਾ ਨੰਬਰ ਦੇ ਦਿਆਂਗੇ। ਤੇ ਇਹ ਪਿੰਡ ਅਕਲੀਏ ਦੇ ਵਿੱਚ ਤੇ ਜ਼ਿਲ੍ਹੇ ਮਾਨਸਾ ਦੇ ਵਿੱਚ ਲੱਗਿਆ ਹੋਇਆ। ਜੇ ਕਿਸੇ ਵੀਰ ਨੇ ਦੇਖਣਾ ਹੁੰਦਾ ਤਾਂ ਨਾਮ ਬੋਲ ਦਿਓ ਬਾਈ, ਕਈ ਵਾਰੀ ਕੋਈ ਆ ਕੇ ਦੇਖਣਾ ਚਾਹੁੰਦਾ ਹੁੰਦਾ।
ਬਾਈ ਨਛੱਤਰ ਸਿੰਘ।
ਨਛੱਤਰ ਸਿੰਘ।
ਮੋਠੀ ਦਾ, ਹਾਂ।
ਮੋਠੀਏ ਕਾ?
ਹਾਂ, ਚੌ ਵਾਲੀ ਸੜਕ ਤੇ ਹੈਗਾ।
ਚੌ ਵਾਲੀ ਸੜਕ ਤੇ। ਤੇ ਨੰਬਰ ਬੋਲ ਦਿਓ ਮਿਸਤਰੀ ਤੁਹਾਡਾ।
ਆਪਣਾ ਨੰਬਰ ਆ ਬਾਈ ਜੀ 9501490220।
9501490220।
ਹਾਂਜੀ।
ਪਿੰਡ ਕਿਹੜਾ ਗਾ?
ਹੀਰੋਂ ਕਲਾਂ, ਮਾਨਸਾ ਜ਼ਿਲ੍ਹਾ।
ਹੀਰੋ ਕਲਾਂ, ਮਾਨਸਾ ਜ਼ਿਲ੍ਹਾ। ਇਹਨਾਂ ਦਾ ਨੰਬਰ ਫਿਰ ਕਿੱਥੋਂ ਮਿਲਿਆ ਤੁਹਾਨੂੰ?
ਇਹ ਮੈਂ ਫੋਨ ਤੇ ਚੱਕਿਆ ਸੀ।
ਫੋਨ ਤੇ ਚੱਕਿਆ ਸੀ?
ਹਾਂ।
ਠੀਕ ਹੈ। ਤੇ ਲਓ ਜੀ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਕਿਵੇਂ ਲੱਗੀ, ਤੇ ਐਪਰੀਸ਼ੀਏਟ ਜ਼ਰੂਰ ਕਰਨਾ ਮਿਸਤਰੀ ਵੀਰ ਨੂੰ ਤੇ ਜਿਨ੍ਹਾਂ ਨੇ ਲਵਾਇਆ ਉਹਨਾਂ ਨੂੰ ਵੀ, ਕਿਉਂਕਿ ਇਹ ਚੀਜ਼ ਬਹੁਤ ਸੋਹਣੀ ਹੈ ਤੇ ਬਾਕੀ ਦੇਸੀ ਤਰੀਕੇ ਨਾਲ ਆ ਗਈ ਹੈ ਨਾ। ਕੋਈ ਜ਼ਿਆਦਾ ਆਪਾਂ ਕਹਿ ਦਈਏ ਇਹਦੇ ਵਿੱਚ ਉਹ ਨਹੀਂ ਲਾਇਆ ਹੋਇਆ ਵੀ ਤਿਲਕਣਬਾਜ਼ੀ ਵਾਲਾ ਕੰਮ ਹੈ ਨਹੀਂਗਾ। ਫਾਇਦੇ ਹੀ ਫਾਇਦੇ ਨੇ, ਪਾਣੀ ਸੋਕਦਾ ਤੇ ਬਾਕੀ ਭਾਰ ਜਿਵੇਂ ਮਰਜ਼ੀ ਚੱਲੀ ਜਾਵੇ। ਤੇ ਧੰਨਵਾਦ ਜੀ।